KARTAR
ਹਾਂ, ਸੋ ਨਵੀਆਂ ਮਸ਼ੀਨਾਂ ਆਉਣੀਆਂ ਨੇ ਤੇ ਜਗ੍ਹਾ ਬਣਾਈ ਹੈ ਉਹਨਾਂ ਜੋਗੀ ਖੜਨ ਨੂੰ। ਤੇ ਇਹ ਵੀ ਬਾਈ ਉਹ ਨਹੀਂ ਕਹਿੰਦੇ ਤੇ ਵੀ ਆਪਣੀ ਲੈ ਜਣੀ। ਹਾਂ ਪੁੱਤ। ਲਓ ਜੀ, ਸਾਡਾ ਗੋਲੂ ਹੋਇਆ ਠੀਕ ਹੁਣ ਦੋ ਹਫ਼ਤਿਆਂ ਬਾਅਦ। ਇਹਦੀਆਂ ਤਾਂ ਕਰਕੇ ਆਪਾਂ ਵੀਡੀਓਜ਼ ਪਾਉਣੀਆਂ ਬੰਦ ਕਰਤੀਆਂ ਤੀਆਂ। ਇਹਦੀ ਮੈਂ ਜਿੱਦਣ ਵੀਡੀਓ ਪਾਉਂਦਾ ਤਾਂ ਉਹ ਹਾਂਜੀ। ਪਰ ਤੁਸੀਂ ਰੰਗ ਦੇਖੋ ਕਿਰਾਂ ਧੁੱਪ ਦੇ ਵਿੱਚ ਕਿਵੇਂ ਖਿੜਦਾ ਰੰਗ ਮਸ਼ੀਨ ਦਾ। ਜਿਵੇਂ ਕਈ ਬੰਦੇ ਲਾਲ ਹੋਈ ਜਾਂਦੇ ਨਾ ਧੁੱਪ ਚ, ਉਵੇਂ ਮਸ਼ੀਨ ਇਹ ਹੋਰ ਹਰੀ ਹੋਈ ਜਾਂਦੀ ਹੈ ਧੁੱਪ 'ਚ। ਨਾ ਸਕੂਨ ਦਿੰਦੀ ਹੈ ਨਾ ਆਵਾਜ਼ ਇਹਦੀ, ਸ਼ੂ ਸ਼ੂ ਕਰਦਾ ਫਿਰਦਾ ਸ਼ੂ ਸ਼ੂ। ਤੇ ਇਹਦਾ ਐਵੇਂ ਹੀ ਜਨਰੇਟਰ ਤੇ ਆ, ਚਾਹੇ ਪੰਦਰਾਂ ਸੌ ਚੱਕਰਾਂ ਪਰ ਸੋਲਾਂ ਸੌ ਉੱਪਰ ਬੰਨ ਦੋ, ਜਨਰੇਟਰ ਚਲਾ ਦੋ, ਆਈ ਨਹੀਂ ਵੀ ਮੋਟਰ ਚੱਲਦੀ ਸਾਰੇ ਇਹਦੀ ਸੂਈ ਪਿੱਛੇ ਹੋਊਗੀ ਨਾ। ਜੇ ਸੋਲਾਂ ਸੌ ਪਰ ਆ ਤਾਂ ਸੋਲਾਂ ਸੌ ਪਰ ਅੜਨਾ। ਉਹ ਤੋਂ ਬਾਅਦ ਇਹਨੇ ਐ ਨਹੀਂ ਵੀ ਜਾਂ ਲੀਵਰ ਕੱਟਣਾ ਆਪਾਂ ਨੇ ਵੀ ਬਹੁਤ ਡਰੋਪੇਜ ਕਰ ਦੂਗਾ। ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਗੁੱਲੀ ਡੰਡੇ ਦੀ ਸਪਰੇਅ ਚੱਲ ਰਹੀ ਹੈ, ਖਿੱਚ ਲੈਣਾ। ਤੇ ਤਿੰਨ ਤੋਂ ਚਾਰ ਕੁ ਕਿੱਲਿਆਂ ਦੇ ਵਿੱਚ ਥੋੜਾ ਜਿਹਾ ਕੁ ਰਹਿੰਦੀ ਤੀ ਕੱਚ ਜੀ ਗੁੱਲੀ ਡੰਡੇ ਦੀ, ਤੇ ਅੱਜ ਸਪਰੇਅ ਚੱਲ ਰਹੀ ਹੈ। ਅਹ ਚਾਚਾ ਜੀ ਨੂੰ ਗੰਨ ਫੜਾਈ ਅੱਜ, ਨਹੀਂ ਅੱਗੇ ਮੈਂ ਯਾਰ ਗੋਗੀਓ ਸਾਂਭਦੇ ਆ ਪਹਿਲਾ ਦੂਆ ਨੰਬਰ ਤੇ ਮੈਂ ਚੱਲ ਅੱਜ ਤਿੰਨ ਚਾਰ ਕਿੱਲੇ ਚਾਚੀ ਤੂੰ ਕਰ ਗੁੱਲੀ ਡੰਡੇ ਦੀ, ਆਰਾਮ ਨਾਲ ਕਰਦੇ ਮੈਂ ਟਕਾਈ ਨਾਲ ਵਧੀਆ ਜੀ ਸਪਰੇਅ ਐਨ। ਤੇ ਬਾਕੀ ਗੋਗੀ ਤੈਂ ਕਾ ਜਾਣਾ ਹੁਣ? ਫਿਰ ਤੂੰ ਜਾ ਯਾਰ। ਵੀਹ ਤਰੀਕ ਨੂੰ ਕਿੱਥੇ ਜਾ ਰਿਹਾ ਹੈ? ਸੋ ਭਾਈ ਗੋਗੀ ਜਾ ਰਿਹਾ ਪਟਨਾ ਸਾਹਿਬ, ਉੱਥੇ ਤੇ ਸ਼ਾਮ ਤੋਂ ਲੈਂਗਾ ਫਿਰ ਚਾਹ ਪੱਤੀ ਹੈ। ਗੋਗੀ ਜਾ ਰਿਹਾ ਜੀ ਪਟਨਾ ਸਾਹਿਬ, ਪਿੰਡ ਚੋਂ ਜਾ ਰਹੇ ਆ ਨੌਜਵਾਨ। ਕੋਈ ਨਾ ਕਰ ਲੈਂਦੇ ਇਕੱਠਾ।
ਉਹ ਆ ਗਏ ਯਾਰ, ਉਹ ਖਿੱਚੋ, ਕਿੱਲੇ 'ਚ ਜਾਣਾ ਹੈ।
ਕਿਹੜੇ ਚ?
ਉਹ ਪਰਲੇ 'ਚ।
ਦੇ ਲੋ ਐਂ ਤੰਗ ਕਰਦਾ ਫਿਰ ਮੈਨੂੰ ਇਹ, ਐਂ ਖੜਨ ਨਹੀਂ ਦਿੰਦਾ ਦੋ ਮਿੰਟ ਵੀ ਮੈਨੂੰ। ਤੁਸੀਂ ਦੇਖ ਲਓ ਵੀ ਕਿੰਨੀ ਸਲੋ ਰੇਸ ਦੇ ਵਿੱਚ ਟਰੈਕਟਰ ਕਿੰਨਾ ਸੋਹਣਾ ਹਨਾ ਚੱਲਦਾ। ਪੰਜ ਸੌ ਸਵਾ ਕੁ ਪੰਜ, ਸਾਢੇ ਕੁ ਪੰਜ ਸੌ ਚੱਕਰਾਂ ਤੋਂ ਥੱਲੇ ਹੀ ਆ ਹਲੇ। ਤੇ ਦੇਖ ਲਓ ਕਿਆ ਸੋਹਣੀ ਦਾਣੇਦਾਰ ਆਵਾਜ਼ ਹੈ। ਅਰੇ ਇੰਨਾ ਸਕੂਨ ਦਿੰਦੀ ਹੈ ਨਾ ਆਵਾਜ਼ ਇਹਦੀ, ਸ਼ੂ ਸ਼ੂ ਕਰਦਾ ਫਿਰਦਾ ਸ਼ੂ ਸ਼ੂ। ਤੇ ਇਹਦਾ ਐਵੇਂ ਹੀ ਜਨਰੇਟਰ ਤੇ ਆ, ਚਾਹੇ ਪੰਦਰਾਂ ਸੌ ਚੱਕਰਾਂ ਪਰ ਸੋਲਾਂ ਸੌ ਉੱਪਰ ਬੰਨ ਦੋ, ਜਨਰੇਟਰ ਚਲਾ ਦੋ, ਆਈ ਨਹੀਂ ਵੀ ਮੋਟਰ ਚੱਲਦੀ ਸਾਰੇ ਇਹਦੀ ਸੂਈ ਪਿੱਛੇ ਹੋਊਗੀ ਨਾ। ਜੇ ਸੋਲਾਂ ਸੌ ਪਰ ਆ ਤਾਂ ਸੋਲਾਂ ਸੌ ਪਰ ਅੜਨਾ। ਉਹ ਤੋਂ ਬਾਅਦ ਇਹਨੇ ਐ ਨਹੀਂ ਵੀ ਜਾਂ ਲੀਵਰ ਕੱਟਣਾ ਆਪਾਂ ਨੇ ਵੀ ਬਹੁਤ ਡਰੋਪੇਜ ਕਰ ਦੂਗਾ, ਉੱਥੇ ਚੱਲੂ। ਅੱਛਾ, ਤੈਂ ਕਿੰਨੇ ਦਿਨਾਂ ਬਾਅਦ ਆਉਣਾ ਫਿਰ?
ਸਤਾਈ ਸਤੂਈ ਨੂੰ ਮੁੜ ਕੇ।
ਸਤਾਈ ਅਠਾਈ ਤੱਕ ਹੈ ਕਿਤੇ। ਉਨੱਤੀ ਫਰਵਰੀ ਨੂੰ ਤਾਂ ਨਹੀਂ ਆਉਣਾ ਤਾਂ, ਜਾਂ ਤੀਹ ਫਰਵਰੀ ਨੂੰ ਹੈ?
ਸਤਾਈ।
ਉਨੱਤੀ ਫਰਵਰੀ ਤੋਂ ਪਹਿਲਾਂ ਆ ਜਾਏਗਾ?
ਉਹ ਆ ਤਾਂ ਅਸੀਂ ਜਨਵਰੀ 'ਚ ਜਾਣਾ।
ਅੱਛਾ, ਉਹ ਵੈਸੇ ਤੂੰ ਆਪਣਾ ਫਿਰ ਉਹ ਅਗਲੇ ਮਹੀਨੇ ਤੀਹ ਫਰਵਰੀ ਨੂੰ ਤਾਂ ਵਿਹਲੇ ਹੀ ਆ।
ਹਾਂ, ਤੀਹ ਫਰਵਰੀ ਨਹੀਂ ਹੁੰਦੀ ਹੈਗੀ, ਨਾ ਉਨੱਤੀ ਹੁੰਦੀ ਹੈ, ਬਾਕੀ ਉਹ ਚਾਰ ਸਾਲ ਬਾਅਦ ਆਉਂਦੀ ਹੁੰਦੀ ਹੈ।
ਅੱਛਾ, ਸਰ ਦਿਮਾਗ ਦਿਮਾਗ ਕੰਮ ਕਰਦਾ ਫਿਰ ਤਾਂ।
ਦਿਮਾਗ ਥੋੜੀ
ਕਹਿੰਦਾ ਦਿਮਾਗ ਥੋੜੀ ਆ ਮੇਰੇ ਕੋਲ ਮੇਰੇ ਵੀਰ। ਚੱਲ ਜਾ ਲੈ ਨਿਆਰੇ ਗੋਗੀ ਸਿਆਂ। ਆਰਾਮ ਨਾਲ ਆਰਾਮ ਨਾਲ ਉਧਰ ਭਾਗਿਆ ਚ ਨਹੀਂ ਖਿੱਚਿਆ ਜਾਣਾ, ਧੱਕਾ ਨਾ ਕਰ। ਮਸ਼ੀਨ ਕਦੋਂ ਆ ਰਹੀ ਹੈ ਫਿਰ?
ਉਹ ਤੇਰੇ ਹੱਥ 'ਚ ਰੱਬ ਤੇਰੇ
ਲੈ ਲੈ ਲੈ, ਆਏ ਨਾ ਯਾਰ ਧੱਕਾ ਕਰਿਆ ਕਿ ਚਾਚਾ ਕਹਿੰਦਾ ਕਾਹਦੀ ਸਪਰੇਅ ਕਰ ਰਿਹਾ? ਮੈਂ ਗੁੱਲੀ ਡੰਡੇ ਦੀ। ਕਹਿੰਦਾ ਦਿਖਦਾ ਤਾਂ ਹੈ ਨਹੀਂ। ਮੈਂ ਗੋਗੀ ਨੂੰ ਦਿਖਦਾ, ਪਤਾ ਨਹੀਂ ਕਿੱਥੇ ਕਿਤੇ ਕੀ ਹੁੰਦਾ ਜਾ।
ਉਹ ਬੱਦੂ ਬੁੱਧੂ ਨਾ ਮਾੜਾ ਮਾੜਾ ਜਿਹਾ ਜਮਾ ਖਤਮ ਕਰ ਦਈਏ, ਇਸ ਵਾਰੀ ਹੈ ਨਹੀਂ, ਖਤਮ ਕਰ ਦਈਏ ਬਸ, ਵੀ ਗਾਹਾਂ ਤੇ ਫਿਰ ਹੋਇਆ ਨਹੀਂ ਕਰੂ।
ਬਸ ਬਸ ਚਲੋ ਜਿਵੇਂ ਗੋਗੀ ਦਾ ਕਹਿਣਾ। ਕਿੰਨਾ ਕੁ ਰਹਿ ਗਿਆ ਪਾਣੀ, ਕਿੰਨਾ ਲਾਤਾ?
ਬਸ
ਸੱਤ ਪੰਜ ਸੌ ਦੇ ਉੱਪਰ ਤਾਂ।
ਹੋਰ ਇੱਥੇ ਸਾਡਾ ਪੰਪਾਂ ਨਾਲ ਸਰੀ ਜਾਊਗਾ।
ਹੂੰ ਲਓ ਜੀ ਮਿੱਤਰੋ, ਕੱਢ ਲਿਆ ਰਾਣੀ ਸੁੰਦਰਾ ਬਾਹਰ ਤੇ ਇਹਨੂੰ ਲਾਉਣਾ ਪਰਲੇ ਘਰ, ਜਗ੍ਹਾ ਬਣਾਈਏ ਸ਼ੈੱਡ 'ਚ ਚਾਚਾ, ਫਿਰ ਭਲੀ ਕਰੇ ਕਰਤਾਰ।
ਉਹ ਗਾ ਕਿਵੇਂ ਕਰਦੀ ਆ? ਹੂੰ KARTAR ਮਿਹਰਬਾਨੀ ਆ।
ਹਾਂ, ਸੋ ਨਵੀਆਂ ਮਸ਼ੀਨਾਂ ਆਉਣੀਆਂ ਨੇ ਤੇ ਜਗ੍ਹਾ ਬਣਾਈਏ ਉਹਨਾਂ ਜੋਗੀ ਖੜਨ ਨੂੰ।
ਹੂੰ ਹੂੰ।
ਤੇ ਇਹ ਵੀ ਬਾਈ ਉਹ ਨਹੀਂ ਕਹਿੰਦੇ ਤੇ ਵੀ ਆਪਣੀ ਲੈ ਜਣੀ। ਹਾਂ ਪੁੱਤ। ਲਓ ਜੀ, ਸਾਡਾ ਗੋਲੂ ਹੋਇਆ ਠੀਕ ਹੁਣ ਦੋ ਹਫ਼ਤਿਆਂ ਬਾਅਦ। ਇਹਦੀਆਂ ਤਾਂ ਕਰਕੇ ਆਪਾਂ ਵੀਡੀਓਜ਼ ਪਾਉਣੀਆਂ ਬੰਦ ਕਰਤੀਆਂ ਤੀਆਂ। ਇਹਦੀ ਮੈਂ ਜਿੱਦਣ ਵੀਡੀਓ ਪਾਉਂਦਾ ਤਾਂ ਉਹ ਹਾਂਜੀ ਇਹ ਬਿਮਾਰ ਹੋ ਜਾਂਦਾ ਤਾਂ। ਇਹ ਪਾਪਾ ਇਹ ਸੋਹਣਾ ਪੁੱਤ ਕਿਹਦਾ? ਚਲੋ ਠੀਕ ਹੈ। ਹਾਂ, ਮੈਂ ਤਾਂ ਆਪ ਗੱਡੀ ਚਲਾ ਕੇ ਦਿਖਾ ਦਊ। ਓ ਤੇਰੀ ਤੇ ਮੇਰਾ ਚੋਣੇ ਜਿਹਾ ਬੂਬੂ ਹੈ। ਚਲੋ ਠੀਕ ਹੈ, ਮੈਂ ਤਾਂ ਬਾਈ ਕਰੋ ਪਾਪਾ ਨੂੰ, ਬਾਈ ਕਰੋ, ਬਾਏ ਬਾਏ। ਇਹ ਸਾਰਾ ਹੁਣ ਸਿੱਖ ਗਿਆ ਹੈ ਮੇਰਾ ਨਾਨਾ ਇਹ। ਹਾਂਜੀ ਪੁੱਤ।
ਕਿ ਦਾਦੂ
ਤੇ ਧੋ ਧੂ ਦਿੱਤੀਆਂ ਸੀ ਮਸ਼ੀਨਾਂ ਆਪਾਂ ਨੇ ਇਸ ਵਾਰ। ਅੱਜ ਟਾਇਰਾਂ 'ਚ ਹਵਾ ਫੁੱਲ ਕਰਕੇ ਪਰਲੇ ਆਪਾਂ ਨੇ ਉੱਧਰ ਲਾ ਦੇਣੀ ਹੈ। ਮਾਂ ਪੂੰਛਾਂ ਵਾਲੇ ਕੱਪੜਿਆਂ ਬਿਨਾਂ ਕਿੰਨੀਆਂ ਉਪਰੀਆਂ ਜੀ ਲੱਗਦੀਆਂ ਹਨਾ। ਤੇ ਅਨੀਸ
ਜਮਾ ਪਿੱਛੇ ਨਾ ਇਹ ਇਹਨਾਂ ਥੋੜੀ ਜਿਹੀ ਪੂੰਛ ਉਹ ਨਾ
ਹਾਂ ਨਹੀਂ ਉਹ ਲੱਗਦੀਆਂ, ਉਹ ਵੀ ਕਰਤਾਰਾਂ ਵੀ, ਕਰਤਾਰ ਵਿਸ਼ਾਲ ਵੀ ਉਪਰੀ ਹੋਇਆ ਜੇ ਪੂੰਛ ਤੋਂ ਬਿਨਾਂ, ਉਹਦੇ ਕੱਪੜੇ ਤੋਂ ਬਿਨਾਂ ਦੇਖਦੇ ਆ। ਦਸ਼ਮੇਸ਼ ਵੀ ਉਵੇਂ ਹੀ ਲੱਗਣੀ ਆ ਭੋਡੀ ਭੋਡੀ ਜੀ, ਜਾਣੀ ਇੱਕ ਪੂੰਛ ਦੇ ਕੱਪੜੇ ਨਾਲੇ ਮਸ਼ੀਨ ਦੀ ਟੌਰ ਬਣ ਜਾਂਦੀ ਹੈ।
ਆਏ ਨਾ ਆਦਤ ਪਈ ਵੀ ਹੁੰਦੀ ਨੇ, ਜਿਵੇਂ ਆਪਾਂ ਦੇਖਦੇ ਰਹਿੰਦੇ ਟੀਵੀ।
ਹਾਂ, ਦੇਖਦੇ ਰਹਿੰਦੇ ਆ, ਦੇਖਦੇ ਰਹਿੰਦੇ ਆ। ਪਰ ਤੁਸੀਂ ਰੰਗ ਦੇਖੋ ਕਿਰਾਂ ਧੁੱਪ ਦੇ ਵਿੱਚ ਕਿਵੇਂ ਖਿੜਦਾ ਰੰਗ ਮਸ਼ੀਨ ਦਾ। ਜਿਵੇਂ ਕਈ ਬੰਦੇ ਲਾਲ ਹੋਈ ਜਾਂਦੇ ਨਾ ਧੁੱਪ ਚ, ਉਵੇਂ ਮਸ਼ੀਨ ਇਹ ਹੋਰ ਹਰੀ ਹੋਈ ਜਾਂਦੀ ਹੈ ਧੁੱਪ 'ਚ। ਤੇ ਟਾਇਰਾਂ 'ਚ ਹਵਾ ਫੁੱਲ ਕਰਕੇ ਹੁਣ ਇਹਨੂੰ ਪਰਲੇ ਘਰ ਲਾ ਦੇਣਾ, ਦੂਜੀ ਵੀ ਕੱਢ ਦੇਣੀ ਅਠਾਰਾਂ ਮਾਡਲ ਵੀ, ਉਹਦੀ ਵੀ ਤਿਆਰੀ ਹੈ। ਲਓ ਜੀ, ਰਾਣੀਆਂ ਕਰਤੀਆਂ ਇਕੱਠੀਆਂ ਤੇ ਬਸ ਵਿਛੜੇ ਵਿਛੋੜੇ ਪੈ ਜਾਣੇ ਇਹਨਾਂ ਦੇ ਦੋ ਦਿਨਾਂ ਤੱਕ। ਇੱਕ ਮਸ਼ੀਨ ਨੇ ਚਲੇ ਜਾਣਾ ਸੱਤ ਸਟਾਫ ਆਕਰ ਵਾਲੀ ਨੇ ਪਹਿਲਾਂ, ਆ ਇੱਧਰਲੀ ਨੇ ਇਹਨੇ, ਤੇ ਇਹਨੇ ਬਾਅਦ ਚ ਜਾਣਾ। ਬਥੇਰਾ ਕੰਮ ਕਰਿਆ ਇਕੱਠੀਆਂ ਨੇ, ਕਦੇ ਇੱਧਰ ਲੋੜ ਪੈ ਜਾਣੀ ਉਹਨੂੰ, ਇਹਨੂੰ ਲੋੜ ਪੈ ਜਾਣੀ ਉਹਨੂੰ, ਚੱਲ ਵੀ ਉਹਦੇ ਕੋਲ ਭੱਜ ਜਾ ਫਟਾਫਟ ਓਏ, ਉਹਦੇ ਕੋਲ ਇੰਨੇ ਕਿੱਲੇ ਰਹਿ ਗਏ। ਜਿਹਨੇ ਐਂ ਕਰ ਕਰਾ ਕੇ ਜੇ ਬਥੇਰਾ ਸੋਹਣਾ ਇਹਨਾਂ ਨੇ ਆਪਣੀ ਬੱਲੇ ਬੱਲੇ ਕਰਾ ਕੇ ਰੱਖੀ ਹੈ। ਤੇ ਕਰਮ ਵਾਲਾ ਲੋਹਾ ਸੀ ਆਪਣੇ ਲਈ, ਤੇ ਅੱਗੇ ਵੀ ਕਰਮ ਵਾਲਾ ਹੀ ਹੋਵੇ, ਮਹਾਰਾਜ ਵਾਧਾ ਕਰੇ ਅੱਗੇ ਵੀ ਜਿਨ੍ਹਾਂ ਕੋਲ ਜਾਣੀਆਂ ਇਹ। ਤੇ ਬਾਕੀ ਮੈਨੂੰ ਖੁਸ਼ੀ ਇਹ ਗੱਲ ਦੀ ਹੈ ਵੀ ਮਸ਼ੀਨਾਂ ਆਪਣੀਆਂ ਚੱਲੀਆਂ ਦੋਨੇ ਜ਼ਿਮੀਂਦਾਰਾਂ ਦੇ ਕੋਲ ਹੀ ਹੈ। ਐਦਾਂ ਨਹੀਂ ਹੈ ਵੀ ਕਿਸੇ ਡੀਲਰ ਨੂੰ ਕੱਟੀਆਂ। ਡੀਲਰ ਨਾ ਤਾਂ ਰੇਟ ਪੂਰਾ ਲਾਉਂਦੇ ਸੀ, ਕਿਉਂਕਿ ਆਪਾਂ ਨੂੰ ਪਤਾ ਵੀ ਆਪਣੀ ਮਸ਼ੀਨਰੀ ਸਾਫ਼ ਸੁਥਰੀ ਹੈ, ਵੀ ਕਿਸੇ ਡੀਲਰ ਨੂੰ ਦੇਣ ਵਾਲੀ ਹੈ ਨਹੀਂ, ਹਨਾ। ਡੀਲਰ ਨੇ ਪਤਾ ਨਹੀਂ ਜਾਣੀ ਮੈਨੂੰ ਮੈਨੂੰ ਪਹਿਲਾਂ ਪਹਿਲ ਤਾਂ ਮੇਰੀ ਇਸ ਚੀਜ਼ ਦੀ ਸੀ ਵੀ ਮੈਂ ਆਪਣੀ ਮਸ਼ੀਨ ਹੈ ਜਿਹੜੀ ਇਹ ਲੋਕਲ ਹੀ ਰਹੇ ਹੋਵੇ, ਵੀ ਬਾਹਰ ਨਾ ਜਾਵੇ, ਪੰਜਾਬ ਪੰਜਾਬ 'ਚ ਰਹੇ। ਰਹੀ ਵੀ ਪੰਜਾਬ 'ਚ ਹੈ। ਆਪ ਹੀ ਆਪਣੇ ਇਹ ਤਾਂ ਮੇਰੇ ਖਿਆਲ ਨਾਲ ਵੀਹ ਪੱਚੀ ਕਿਲੋਮੀਟਰ ਦੇ ਦਾਇਰੇ 'ਚ ਗਈ ਹੈ। ਆ ਗਈ ਹੈ ਮੰਨ ਲਓ ਜਲੰਧਰ ਏਰੀਏ ਦੇ ਵਿੱਚ ਨੂੰ, ਤੇ ਦੋਨੇ ਜ਼ਿਮੀਂਦਾਰ ਘਰਾਂ 'ਚ ਜਾਣੀਆਂ ਨੇ ਮਸ਼ੀਨਾਂ। ਤੇ ਪੂੰਛਾਂ ਦੇ ਕੱਪੜੇ ਤਾਰਤੇ ਸੀ ਆਪਾਂ ਨੇ ਇਸ ਵਾਰ, ਕਿਉਂਕਿ ਉਹ ਨਵੇਂ ਲਾਉਣੇ ਤੇ ਹੁਣ ਚਲੋ ਇੰਨੀ ਖੇਚਲਾ ਹੁਣ ਆਪਾਂ ਨੇ ਬਾਈ ਉਹਨਾਂ ਨੂੰ ਦੇ ਦੇਣੀ ਹੈ, ਹਨਾ। ਸੋ ਇੰਨੀ ਕੁ ਆਪਾਂ ਨੇ ਹੁਣ ਬਾਈ ਉਹਨਾਂ ਦੀ ਜ਼ਿੰਮੇਵਾਰੀ ਹੈ ਪੂੰਛਾਂ ਨੂੰ ਕੱਪੜੇ। ਇਹਦਾ ਆਪਾਂ ਨੇ ਐਸ ਐਮ ਐਸ ਨਾਲ ਦਿੱਤਾ ਕਿ ਇਹਦੇ ਹੀ ਐਸ ਐਮ ਐਸ ਆਪਾਂ ਨੇ ਹੁਣ ਤੱਕ ਚਲਾਇਆ ਤੇ ਇਹੀ ਆਪਾਂ ਨੇ ਐਸ ਐਮ ਐਸ ਪਰ ਰੱਖੀ ਹੈ। ਤੇ ਇਹਨੂੰ ਸਾਰਾ ਲੱਗਿਆ ਵਾ ਜਗਾੜਮੈਂਟ, ਇਹ ਆਪਾਂ ਨੇ ਐਵੇਂ ਹੀ ਦੇ ਦੇਣਾ। ਆਏ ਰੱਬਾ। ਤੇ ਨਵੀਆਂ ਮਸ਼ੀਨਾਂ ਆਪਣੀਆਂ ਹੁਣ ਇੱਕ ਇੱਕ ਕਰਕੇ ਲਿਆਵਾਂਗੇ, ਤੇ ਹਲੇ ਇੱਕੇ ਦੱਸਦੀ ਆਪਾਂ ਤੁਹਾਨੂੰ, ਇੱਕ ਦੂਜੀ ਦਾ ਹਲੇ ਸਸਪੈਂਸ ਬਣਾਉਣਾ ਆਪਾਂ ਨੇ ਵੀ ਸਸਪੈਂਸ ਤੇ ਆਓ। ਵੈਸੇ ਬਣਾਉਣਾ ਕੀ ਸਸਪੈਂਸ ਤੇ ਹਲੇ ਉਹ ਵੀ ਦੂਜੀ ਆਉਣੀ ਕਿਹੜੀ ਹੈ, ਹਨਾ, ਕਿਉਂਕਿ ਇੱਕ ਤਾਂ ਫਾਈਨਲ ਹੈ ਵੀ KARTAR ਆਉਣੀ ਹੈ ਆਪਣੀ, ਕੱਲ੍ਹ ਨੂੰ ਜਾ ਕੇ ਫਾਈਨਲ ਕਰਨੀ ਹੈ, ਆਰ ਸੀ ਇੰਸ਼ੋਰ ਉਹਦੀ ਜਿਹੜੀ ਹੈ ਉਹ ਕਲੀਅਰ ਕਰਕੇ। ਸੋ ਹਾਲੇ ਇੱਕ ਆਉਣੀ ਹੈ ਪਹਿਲਾਂ, ਤੇ ਉਸ ਤੋਂ ਬਾਅਦ ਅੱਗੇ ਵਾਲੀ ਦਾ ਉਹ ਉਵੇਂ ਉਵੇਂ ਕਰਾਂਗੇ, ਹਨਾ। ਅੱਗੇ ਜੇ ਕਿਸੇ ਨੇ ਬੁਕਿੰਗ ਵੀ ਕਰਵਾਉਣੀ ਹੋਈ ਆਪਾਂ ਉਹ ਵੀ ਨਾਲ ਆਪਾਂ ਨੰਬਰ ਨੂੰਬਰ ਸ਼ੇਅਰ ਕਰਾਂਗੇ, ਕਿਉਂਕਿ ਕੀਮਤਾਂ ਬਹੁਤ ਵੱਧ ਗਈਆਂ ਜਦ ਤੋਂ ਅਸੀਂ ਨੇ ਬੁਕਿੰਗ ਕਰੀ ਤੀ, ਉਸ ਤੋਂ ਬਾਅਦ ਬਹੁਤ ਅਪ ਹੋ ਗਿਆ ਕੰਮ, ਕਿਉਂਕਿ ਸੱਤ ਤੋਂ ਅੱਠ ਰੁਪਈਏ ਤਾਂ ਕਿਲੋ ਪਿੱਛੇ ਲੋਹਾ ਮਹਿੰਗਾ ਹੋ ਗਿਆ। ਚਾਹੇ ਉਹ ਕੰਬਾਈਨ ਮਾਰਕੀਟ ਦੇਖ ਲਈ ਆਪਾਂ, ਕੰਬਾਈਨ ਤੋਂ ਬਾਅਦ ਜੇ ਆਪਾਂ ਟਰੋਲੀ 'ਚ ਦੇਖਦੇ ਹਾਂ, ਚਾਹੇ ਆਪਾਂ ਛੋਟੇ ਮੋਟੇ ਟਿੱਲਰਾਂ 'ਚ ਵੀ, ਚਾਹੇ ਛੋਟੀ ਮੋਟੀ ਲੋਹੇ ਦੀ ਕੋਈ ਵੀ ਚੀਜ਼ ਆਪਾਂ ਲੈਂਦੇ ਹਾਂ, ਉਹ ਚੀਜ਼ਾਂ ਸਾਰੀਆਂ 'ਚ ਅੱਪ ਹੋ ਗਿਆ ਰੇਟ। ਤੇ ਲੋਹਾ ਦਿਨ ਪਰ ਦਿਨ ਮਹਿੰਗਾ ਹੀ ਹੋ ਰਿਹਾ। ਰੱਬ ਜਾਣੇ ਚੱਕਰ ਕੀ ਆ, ਪਤਾ ਨਹੀਂ, ਜਾਂ ਤਾਂ ਵਰਤੋਂ ਬਹੁਤ ਹੋ ਰਹੀ ਹੈ, ਹੁਣ ਲੋਕ ਖਰੀਦਣ ਬਹੁਤ ਲੱਗ ਗਏ ਸੋਨੇ ਵਾਂਗ ਇਹਨੂੰ ਵੀ ਲੋਹਾ ਵੀ ਚੱਲ ਕਮੈਨਾ ਕਮੂਨਾ ਬਹੁਤ ਖਿੱਚ ਲਈਆਂ ਨੇ, ਹਨਾ। ਤੇ ਮਤਲਬ ਕਿੰਨੇ ਹੀ ਮਿਸਤਰੀ ਨੇ ਜਿਹੜੇ KARTAR 'ਚ ਨਵਾਂ ਹੁਣ ਯੂਰੀਆ ਵਾਲਾ ਇੰਜਣ ਆਊਗਾ ਆਪਾਂ ਨੂੰ ਅਸ਼ੋਕ ਲੇਲੈਂਡ ਦਾ, ਤੇ ਇਸ ਵਾਰ ਆਪਾਂ ਨੇ ਦੇਖਦੇ ਹਾਂ ਵੀ ਮਸ਼ੀਨ ਦੀ ਕਿਵੇਂ ਪਰਫਾਰਮੈਂਸ ਹੈ। ਲਾਸਟ ਟਾਈਮ ਆਪਾਂ ਨੇ ਦਸ਼ਮੇਸ਼ ਵਰਤੀ ਤੀ, ਤੇ ਕੁਛ ਕੁ ਉਹਦੀਆਂ ਪੋਜ਼ੀਟਿਵਿਟੀ ਵੀ ਹੈਗੀਆਂ ਨੇ, ਨੈਗੇਟਿਵਿਟੀਆਂ ਵੀ ਹੈਗੀਆਂ ਨੇ। ਜਿੱਥੇ ਸਹੀ ਵੀ ਹੈ, ਬਹੁਤ ਗੱਲਾਂ ਉਹਦੀਆਂ ਮਤਲਬ ਹਲੇ ਰਹਿੰਦੀਆਂ ਵੀ ਨੇ, ਕਮੀਆਂ ਨੇ ਬਹੁਤ ਜਿਹੜੀਆਂ ਦੂਰ ਕਰਨੀਆਂ ਨੇ ਹਲੇ।
ਤੇ ਹੁਣ KARTAR ਵਰਤਣੀ ਆ, ਉਹ ਦੇਖਦੇ ਆ ਵੀ ਉਹਦੇ 'ਚ ਕੀ ਕੁਝ ਕਮੀਆਂ ਨੇ, ਕੀ ਕੁਝ ਹੈ ਨਾ ਹਨਾ, ਹੋਰ ਅੱਗੇ ਆਪਾਂ ਨੂੰ ਕੀ ਅਪਡੇਟ ਚਾਹੀਦੇ ਨੇ, ਕਿਉਂਕਿ ਇਹ 'ਚ ਵੀ ਕਾਫੀ ਸੁਧਾਰ ਹੋ ਕੇ ਆਉਣਾ ਜਿਹੜਾ ਮਾਡਲ ਆਉਣਾ ਨਵਾਂ ਹੁਣ। ਤੇ ਕਰੇ ਵੀ ਛੱਬੀ ਦੇ ਵਿੱਚ ਟੋਟਲੀ ਸਾਰਿਆਂ ਨੂੰ ਨਵੇਂ ਉਹਦੇ ਵਿੱਚ ਦੇ ਰਹੇ ਆ। ਤੇ ਚੱਲਾਂਗੇ ਕੱਲ੍ਹ ਨੂੰ, ਤੁਹਾਨੂੰ ਆਪਾਂ ਦਿਖਾਉਂਦੇ ਆ ਕੀ ਕੀ ਸੁਧਾਰ ਨੇ। ਤੇ ਬਾਕੀ ਪਰਸੋਂ ਨੂੰ ਡਿਲੀਵਰੀ ਆਪਣੀ, ਦਿਨ ਮੰਗਲਵਾਰ ਨੂੰ ਡਿਲੀਵਰੀ ਲਵਾਂਗੇ ਆਪਾਂ ਮਸ਼ੀਨ ਦੀ। ਤੇ ਆਪਣੇ ਜਿੰਨੇ ਵੀ ਖਾਸ ਹੈਗੇ ਨੇ ਸੱਜਣ ਪ੍ਰੇਮੀ, ਸਾਰਿਆਂ ਨੂੰ ਆਪਾਂ ਨੇ ਉੱਥੇ ਬੁਲਾਇਆ ਤੇ ਆਪਾਂ ਵੀਡੀਓ ਪਾਵਾਂਗੇ ਵੀ, ਉਹਦੀਆਂ ਰੀਲ ਵਗੈਰਾ ਸਾਰੀਆਂ ਸ਼ੇਅਰ ਕਰਾਂਗੇ ਤੁਹਾਡੇ ਨਾਲ। ਸੋ ਅੱਗੇ ਕੀ ਕੀ ਅਪਡੇਟ ਹੋਣਗੇ ਉਹ ਸਾਰੇ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਕਿੰਨੀ ਕੁ ਬੁਕਿੰਗ ਹੈ ਤੇ ਕਿੰਨੇ ਟਾਈਮ ਦੀ ਬੁਕਿੰਗ ਰਹਿੰਦੀ ਹੋਊਗੀ। ਸੋ ਸਾਰੀਆਂ ਆਪਾਂ ਤੁਹਾਨੂੰ ਬਲੌਗ ਦੇ ਵਿੱਚ ਦੱਸਾਂਗੇ, ਠੀਕ ਹੈ ਜੀ। ਤੇ ਉਧਰ ਸ਼ੈੱਡ 'ਚ ਭਾਗਾ ਚੁਣੀ ਉਹ ਲੱਗੇ ਮੈਂ ਕੰਮ ਕਰ, ਉਹਨਾਂ ਨੂੰ ਮਿਲਾਉਂਦੇ ਆ ਤੇ ਆਪਾਂ ਬਲੌਗ ਕਰਦੇ ਆਂ ਐਂਡ। ਸੋ ਹੁਣ ਸਿੱਧਾ KARTAR ਵਾਲਿਆਂ ਦੇ ਬਲੌਗ 'ਚ ਆਪਾਂ ਤੁਹਾਡਾ welcome ਕਰਾਂਗੇ ਜੀ, ਠੀਕ ਹੈ ਜੀ। ਤੇ ਰਾਣੀ ਸੁੰਦਰੀਆਂ ਇਕੱਠੀਆਂ ਕਰਤੀਆਂ ਆਪਾਂ ਨੇ, ਕਿਉਂਕਿ ਸ਼ੈੱਡ ਖਾਲੀ ਕਰਿਆ ਅੱਜ, ਉਧਰ ਆਪਾਂ ਨੂੰ ਲੋੜ ਤੀ ਜਗ੍ਹਾ ਦੀ, ਤਾਂ ਕਰਕੇ ਮੈਂ ਚੱਲ ਹਲੇ ਆ ਅਠਾਰਾਂ ਵਾਲੀ ਤਾਂ ਲੇਟ ਜਾਊਗੀ ਤੇ ਉਹ ਵੀ ਪੰਦਰਾਂ ਵੀਹ ਦਿਨ ਤੱਕ ਜਾਊਗੀ। ਮੈਂ ਉਹਨੂੰ ਇੱਥੇ ਤਰਪਾਲ ਪਾ ਕੇ ਢੱਕ ਦੇਣਾ, ਇਹਨੂੰ ਆਪਣਾ ਲੈ ਜਾਣਾ ਵੀਰ ਉਹਨਾਂ ਨੇ ਪਰਸੋਂ। ਟਾਇਰਾਂ 'ਚ ਹਵਾ ਹੁਵਾ ਫੁੱਲ ਕਰਕੇ ਤੇ ਹੁਣ ਆਪਾਂ ਨੇ ਅੰਦਰ ਲਾਤੀਆਂ ਦੋਨੇ। ਮਾੜੀ ਮੋਟੀ ਜਿਨ੍ਹਾਂ 'ਚ ਕਿਸੇ 'ਚ ਪੰਜ ਪਾਉਂਡ ਦਸ ਪਾਉਂਡ ਘੱਟ ਤੀ, ਉਹ ਸਾਰੀ ਫੁੱਲ ਕਰਕੇ ਆਪਾਂ ਨੇ ਲਾਤੀਆਂ।